ਬਾਬਾ ਜੀ ਦੀ ਪਿਆਰੀ ਸੰਗਤ ਜੀ, Radha Swami. ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਕਰਮਾਂ ਦਾ ਫਲ ਤਾਂ ਸਾਨੂੰ ਕਿਸੇ ਵੀ ਹਾਲਤ ਵਿੱਚ ਭੋਗਣਾ ਹੀ ਪੈਂਦਾ ਹੈ। ਇੱਕ ਸਤਸੰਗੀ ਪਰਿਵਾਰ ਨੇ ਬਾਬਾ ਜੀ ਨੂੰ ਨੂੰ ਸਵਾਲ ਕੀਤਾ ਸੀ ਕਿ ਜੋ ਕਿ ਉਹਨਾਂ ਦੇ ਪੁੱਤਰ ਬਾਰੇ ਸੀ, ਉਸ ਨੂੰ ਕੈਂਸਰ ਸੀ। ਹੇ ਸਤਿਗੁਰੂ, ਇਸ ਛੋਟੇ ਜਿਹੇ ਬੱਚੇ ਦੀ ਕੀ ਗਲਤੀ ਹੈ? ਇਸ ਨੂੰ ਇੰਨੀ ਵੱਡੀ ਬਿਮਾਰੀ ਕਿਉਂ ਮਿਲ ਗਈ ਹੈ? ਤਾਂ ਸਤਿਗੁਰੂ ਨੇ ਸਮਝਾਇਆ ਕਿ ਪਰਮਾਤਮਾ ਕਦੇ ਵੀ ਕਿਸੇ ਦੇ ਨਾਲ ਗਲਤ ਨਹੀਂ ਕਰਦਾ। ਹਰ ਜੀਵ ਨੂੰ ਆਪਣੇ ਕਰਮਾਂ ਦਾ ਹਿਸਾਬ ਕਿਤਾਬ ਦੇਣਾ ਪੈਂਦਾ ਹੈ ਤੇ ਉਹ ਵਾਰ ਜਨਮ ਲੈਂਦਾ ਹੈ। ਇਸ ਬੱਚੇ ਦਾ ਜਨਮ ਵੀ ਇਸੇ ਕਰਕੇ ਹੀ ਹੋਇਆ ਹੈ। ਤਾਂ ਉਹ ਸਤਸੰਗੀ ਪਰਿਵਾਰ ਕਹਿਣ ਲੱਗਾ ਕਿ ਸਤਿਗੁਰੂ, ਸਾਨੂੰ ਕੁਝ ਸਮਝ ਨਹੀਂ ਆ ਰਿਹਾ, ਤੁਸੀਂ ਕੀ ਕਹਿ ਰਹੇ ਹੋ? ਤੁਹਾਡੇ ਅੱਗੇ ਬੇਨਤੀ ਹੈ ਕਿ ਸਾਨੂੰ ਸਾਡੇ ਸਵਾਲ ਦਾ ਉੱਤਰ ਸਰਲ ਸ਼ਬਦਾਂ ਵਿੱਚ ਦੇਣ ਦੀ ਕਿਰਪਾਲਤਾ ਕਰੋ। ਸਤਿਗੁਰੂ ਮੁਸਕਰਾ ਪਏ ਤੇ ਉਹਨਾਂ ਨੂੰ ਇੱਕ ਕਹਾਣੀ ਦੀ ਮਦਦ ਨਾਲ ਸਮਝਾਇਆ। ਸਤਿਗੁਰੂ ਕਹਿਣ ਲੱਗੇ ਕਿ ਪੁਰਾਣੇ ਸਮੇਂ ਵਿੱਚ ਇੱਕ ਰਾਜਾ ਸੀ। ਉਹ ਪਰਮਾਤਮਾ ਦਾ ਬਹੁਤ ਵੱਡਾ ਭਗਤ ਸੀ। ਉਸ ਨੇ ਆਪਣੇ ਮਹਿਲ ਦੇ ਨਾਲ ਪ੍ਰਭੂ ਦਾ ਮੰਦਰ ਵੀ ਬਣਾਇਆ ਹੋਇਆ ਸੀ। ਇੱਕ ਬ੍ਰਾਹਮਣ ਨੂੰ ਉਸ ਮੰਦਰ ਦਾ ਪੁਜਾਰੀ ਬਣਾ ਦਿੱਤਾ। ਉਹ ਰਾਜੇ ਤੋਂ ਕਦੇ ਵੀ ਕੁਝ ਨਹੀਂ ਮੰਗਦਾ ਸੀ। ਉਸ ਦੇ ਸੁਭਾਅ ਤੇ ਰਾਜਾ ਵੀ ਬਹੁਤ ਖੁਸ਼ ਸੀ। ਉਸ ਬ੍ਰਾਹਮਣ ਨੂੰ ਰਾਜ ਮੰਦਰ ਵਿੱਚ ਪੂਜਾ ਕਰਦੇ ਹੋਏ ਕਈ ਸਾਲ ਹੋ ਗਏ ਸਨ। ਰਾਜੇ ਦਾ ਇੱਕ ਪੁੱਤਰ ਸੀ। ਰਾਜੇ ਨੇ ਆਪਣੇ ਪੁੱਤਰ ਦਾ ਵਿਆਹ ਆਪਣੇ ਗੁਆਂਢੀ ਰਾਜੇ ਦੀ ਪੁੱਤਰੀ ਨਾਲ ਕਰ ਦਿੱਤਾ। ਵਿਆਹ ਵਾਲੀ ਰਾਤ ਨੂੰ ਰਾਜਕੰਨਿਆ ਨੂੰ ਨੀਂਦ ਨਹੀਂ ਆਈ ਤੇ ਉਹ ਇੱਧਰ-ਉੱਧਰ ਘੁੰਮਣ ਲੱਗੀ। ਜਦੋਂ ਉਹ ਆਪਣੇ ਪਤੀ ਦੇ ਪਲੰਘ ਦੇ ਕੋਲ ਆਈ ਤਾਂ ਉਸ ਨੇ ਦੇਖਿਆ ਕਿ ਹੀਰੇ ਮੋਤੀ ਦੇ ਨਾਲ ਜੜੀ ਹੋਈ ਇੱਕ ਤਲਵਾਰ ਪਈ ਹੈ। ਉਸ ਨੇ ਤਲਵਾਰ ਨੂੰ ਚੁੱਕ ਲਿਆ। ਉਹ ਉਲਟਾ ਚਮਕਣ ਲੱਗ ਪਈ। ਇਹ ਦੇਖ ਕੇ ਉਹ ਬਹੁਤ ਡਰ ਗਈ। ਡਰ ਦੇ ਕਾਰਨ ਉਹ ਤਲਵਾਰ ਉਸ ਦੇ ਹੱਥ ਵਿੱਚੋਂ ਛੁੱਟ ਕੇ ਪਲੰਘ ਤੇ ਸੁੱਤੇ ਪਏ ਰਾਜੇ ਦੇ ਰਾਜਕੁਮਾਰ ਦੀ ਗਰਦਨ ਤੇ ਜਾ ਡਿੱਗੀ ਤੇ ਰਾਜਕੁਮਾਰ ਦਾ ਸਿਰ ਕੱਟ ਗਿਆ।
ਤੇ ਉਸੇ ਸਮੇਂ ਉਹ ਮਰ ਗਿਆ। ਉਹ ਪਤਨੀ ਆਪਣੇ ਪਤੀ ਦੇ ਮਰਨ ਤੇ ਬਹੁਤ ਦੁਖੀ ਹੋਈ ਤੇ ਉਹ ਇਹ ਸੋਚ ਕੇ ਬਹੁਤ ਡਰ ਗਈ ਸੀ ਕਿ ਜੇਕਰ ਮੈਂ ਸਭ ਨੂੰ ਸੱਚ ਦੱਸਾਂਗੀ ਤਾਂ ਕੋਈ ਮੇਰੀ ਗੱਲ ਤੇ ਯਕੀਨ ਨਹੀਂ ਕਰੇਗਾ। ਤੇ ਹੁਣ ਹੀ ਉਹ ਉੱਚੀ ਉੱਚੀ ਰੋਣ ਲੱਗ ਗਈ ਤੇ ਕਹਿਣ ਲੱਗੀ ਕਿ ਮੇਰੇ ਪਤੀ ਨੂੰ ਕਿਸੇ ਨੇ ਮਾਰ ਦਿੱਤਾ ਹੈ। ਪੂਰੇ ਮਹਿਲ ਵਿੱਚ ਹਫੜਾ ਦਫੜੀ ਮਚ ਗਈ ਤੇ ਰਾਜਾ ਵੀ ਆ ਗਿਆ। ਰਾਜੇ ਨੇ ਆ ਕੇ ਪੁੱਛਿਆ ਕਿ ਮੇਰੇ ਪੁੱਤਰ ਨੂੰ ਕਿਸ ਨੇ ਮਾਰਿਆ ਹੈ? ਤਾਂ ਉਹ ਕਹਿਣ ਲੱਗੀ ਕਿ ਮੈਂ ਨਹੀਂ ਜਾਣਦੀ ਕਿ ਕੌਣ ਸੀ, ਪਰ ਮਹਿਲ ਦੇ ਕੋਲ ਵਾਲੇ ਮੰਦਰ ਵਿੱਚ ਉਸ ਨੂੰ ਜਾਂਦੇ ਹੋਏ ਦੇਖਿਆ ਹੈ। ਰਾਜੇ ਸਮੇਤ ਸਾਰੇ ਲੋਕ ਮੰਦਰ ਵਿੱਚ ਗਏ ਤਾਂ ਉੱਥੇ ਉਹਨਾਂ ਨੇ ਬ੍ਰਾਹਮਣ ਨੂੰ ਪੂਜਾ ਕਰਦੇ ਹੋਏ ਦੇਖਿਆ। ਰਾਜੇ ਦੇ ਸੈਨਿਕ ਨੇ ਉਸ ਬਾਹਮਣ ਨੂੰ ਫੜ ਲਿਆ। ਬਾਹਮਣ ਨੇ ਬਹੁਤ ਕਿਹਾ ਕਿ ਮੈਂ ਤੁਹਾਡੇ ਪੁੱਤਰ ਨੂੰ ਨਹੀਂ ਮਾਰਿਆ, ਪਰ ਕਿਸੇ ਨੇ ਵੀ ਉਸ ਦੀ ਗੱਲ ਨਹੀਂ ਮੰਨੀ। ਰਾਜੇ ਨੇ ਵੀ ਵਾਰ-ਵਾਰ ਸੋਚਿਆ ਕਿ ਬ੍ਰਾਹਮਣ ਨਿਰਦੋਸ਼ ਹੋ ਸਕਦਾ ਹੈ, ਪਰ ਸਭ ਦੇ ਕਹਿਣ ਤੇ ਰਾਜੇ ਨੇ ਬਾਹਮਣ ਨੂੰ ਕਿਹਾ ਕਿ ਮੈਂ ਤੈਨੂੰ ਫਾਂਸੀ ਦੀ ਸਜ਼ਾ ਤਾਂ ਨਹੀਂ ਦਵਾਂਗਾ, ਪਰ ਜਿਸ ਹੱਥ ਨਾਲ ਤੂੰ ਮੇਰੇ ਪੁੱਤਰ ਨੂੰ ਮਾਰਿਆ ਹੈ, ਉਸ ਹੱਥ ਨੂੰ ਕੱਟਣ ਦਾ ਮੈਂ ਸੰਦੇਸ਼ ਦਿੰਦਾ ਹਾਂ। ਇਹ ਕਹਿ ਕੇ ਰਾਜੇ ਨੇ ਉਸ ਦਾ ਹੱਥ ਕਟਵਾ ਦਿੱਤਾ। ਇਸ ਤੇ ਬਾਹਮਣ ਬਹੁਤ ਦੁਖੀ ਹੋ ਗਿਆ ਤੇ ਰਾਜੇ ਨੂੰ ਧਾਰਮਿਕ ਨਾ ਮੰਨ ਕੇ ਉਹ ਉੱਥੋਂ ਚਲਾ ਗਿਆ। ਫਿਰ ਉਸਨੇ ਕਿਸੇ ਜੋਤਿਸ਼ ਦੀ ਖੋਜ ਕੀਤੀ। ਜ਼ਿਆਦਾ ਲੱਭਣ ਤੇ ਉਸ ਨੂੰ ਇੱਕ ਜੋਤਿਸ਼ ਮਿਲ ਗਿਆ। ਉਹ ਬਾਹਮਣ ਜੋਤਿਸ਼ ਉਸ ਨੂੰ ਮਿਲਣ ਲਈ ਉਸਦੇ ਘਰ ਚਲਾ ਗਿਆ। ਜੋਤਿਸ਼ ਉੱਥੇ ਨਹੀਂ ਸੀ। ਉਸ ਦੀ ਪਤਨੀ ਜੋਤਿਸ਼ ਨੂੰ ਬੁਰਾ ਭਲਾ ਕਹਿ ਰਹੀ ਸੀ। ਥੋੜ੍ਹੀ ਦੇਰ ਮਗਰੋਂ ਜੋਤਿਸ਼ ਘਰ ਆ ਗਿਆ। ਉਸ ਦੇ ਘਰ ਆਉਣ ਦੇ ਬਾਅਦ ਵੀ ਉਸ ਦੀ ਪਤਨੀ ਉਸ ਨੂੰ ਬੁਰਾ ਭਲਾ ਕਹਿ ਰਹੀ ਸੀ, ਪਰ ਜੋਤਿਸ਼ ਕੁਝ ਨਹੀਂ ਬੋਲੇ ਤੇ ਉਹਨਾਂ ਨੇ ਆਪਣੀ ਪਤਨੀ ਨੂੰ ਕੁਝ ਨਹੀਂ ਕਿਹਾ। ਬਾਹਮਣ ਨੂੰ ਦੇਖ ਕੇ ਜੋਤਿਸ਼ ਨੇ ਪੁੱਛਿਆ ਕਿ ਪੰਡਿਤ ਜੀ, ਤੁਹਾਨੂੰ ਕੀ ਕੰਮ ਹੈ? ਤਾਂ ਬਾਹਮਣ ਨੇ ਆਖਿਆ ਕਿ ਮੈਨੂੰ ਇੱਕ ਕੰਮ ਸੀ, ਪਰ ਤੁਸੀਂ ਇੱਕ ਗੱਲ ਦੱਸੋ ਕਿ ਤੁਹਾਡੀ ਪਤਨੀ ਇੰਨਾ ਬੁਰਾ ਕਿਉਂ ਬੋਲ ਰਹੀ ਹੈ? ਤਾਂ ਜੋਤਿਸ਼ ਨੇ ਕਿਹਾ ਕਿ ਇਹ ਮੇਰੀ ਪਤਨੀ ਨਹੀਂ, ਇਹ ਤਾਂ ਮੇਰਾ ਕਰਮ ਹੈ। ਦੁਨੀਆ ਵਿੱਚ ਅਸੀਂ ਜਿਸ ਨੂੰ ਵੀ ਦੇਖਦੇ ਹਾਂ, ਚਾਹੇ ਭਾਈ ਹੋਵੇ, ਪੁੱਤਰ ਹੋਵੇ, ਪਿਤਾ ਹੋਵੇ, ਪਤਨੀ ਹੋਵੇ ਜਾਂ ਮਾਂ ਜਾਂ ਬੇਟੀ, ਕੋਈ ਵੀ ਸਕਾ ਸੰਬੰਧੀ ਸਾਡਾ ਕਰਮ ਹਨ। ਆਪਣਾ ਕੀਤਾ ਹੋਇਆ ਕੋਈ ਵੀ ਕੰਮ ਸਹੀ ਹੋਵੇ ਜਾਂ ਗਲਤ, ਸਾਨੂੰ ਭੋਗਣਾ ਹੀ ਪੈਂਦਾ ਹੈ। ਇਸ ਕਰਕੇ ਮੈਂ ਆਪਣੇ ਕਰਮਾਂ ਨੂੰ ਖੁਸ਼ੀ ਨਾਲ ਭੋਗ ਰਿਹਾ ਹਾਂ।
ਬਾਹਮਣ ਨੇ ਪੁੱਛਿਆ ਕਿ ਤੁਸੀਂ ਐਵੇਂ ਦਾ ਦਾ ਕਿਹੜਾ ਕੰਮ ਕੀਤਾ ਸੀ? ਤਾਂ ਜੋਤਿਸ਼ ਨੇ ਕਿਹਾ ਕਿ ਪਿਛਲੇ ਜਨਮ ਵਿੱਚ ਮੈਂ ਇੱਕ ਕਾਂ ਸੀ ਤੇ ਅੱਜ ਜੋ ਮੇਰੀ ਪਤਨੀ ਹੈ ਉਹ ਇੱਕ ਬਲਦ ਸੀ, ਜਿਸ ਦੀ ਪਿੱਠ ਤੇ ਇੱਕ ਜ਼ਖਮ ਹੋ ਗਿਆ ਸੀ ਤੇ ਜ਼ਖਮ ਦੇ ਦਰਦ ਕਰਕੇ ਉਹ ਬਹੁਤ ਦੁਖੀ ਸੀ। ਉਸ ਜ਼ਖਮ ਵਿੱਚ ਕੀੜੇ ਪੈ ਗਏ ਸਨ, ਜਿਨ੍ਹਾਂ ਨੂੰ ਖਾਣ ਦੇ ਲਈ ਮੈਂ ਉਸ ਦੇ ਜ਼ਖਮ ਨੂੰ ਚੁੰਝ ਮਾਰਦਾ ਸੀ, ਜਿਸ ਦੇ ਕਾਰਨ ਉਸ ਨੂੰ ਬਹੁਤ ਦਰਦ ਝੱਲਣਾ ਪੈਂਦਾ ਸੀ। ਇੱਕ ਵਾਰ ਉਸ ਦੇ ਚੁੰਝ ਮਾਰਦੇ ਸਮੇਂ ਮੇਰੀ ਚੁੰਝ ਉਸ ਦੀ ਠੋਡੀ ਵਿੱਚ ਫਸ ਗਈ ਤੇ ਇਸ ਨਾਲ ਉਹ ਬਹੁਤ ਜ਼ਿਆਦਾ ਤੜਫ ਉੱਠੀ। ਮੈਂ ਵੀ ਮੈਂ ਵੀ ਆਪਣੀ ਚੁੰਝ ਕੱਢਣ ਲਈ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਫਸ ਗਈ ਤੇ ਤੇ ਨਿਕਲ ਨਹੀਂ ਰਹੀ ਸੀ। ਮੈਂ ਸੋਚਿਆ ਕਿ ਪਾਣੀ ਵਿੱਚ ਇਹ ਆਪਣੀ ਚੁੰਝ ਕੱਢ ਸਕਦਾ ਹੈ। ਉਸਨੇ ਸੋਚਿਆ ਕਿ ਉਹ ਪਾਣੀ ਵਿੱਚ ਆਪਣੀ ਚੁੰਝ ਕੱਢ ਸਕਦਾ ਹੈ, ਇਸ ਕਰਕੇ ਉਸਨੇ ਨਦੀ ਵਿੱਚ ਪ੍ਰਵੇਸ਼ ਇਸ ਕਰਕੇ ਉਹ ਨਦੀ ਵਿੱਚ ਗਈ। ਨਦੀ ਦੇ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਅਸੀਂ ਦੋਵੇਂ ਵਹਿ ਗਏ ਤੇ ਮਰ ਗਏ। ਹੁਣ ਇਸ ਜਨਮ ਵਿੱਚ ਅਸੀਂ ਦੋਵੇਂ ਪਤੀ ਪਤਨੀ ਬਣ ਗਏ। ਪਿਛਲੇ ਕਰਮਾਂ ਦੇ ਕਾਰਨ ਹੁਣ ਇਹ ਮੈਨੂੰ ਬਹੁਤ ਦੁੱਖ ਦਿੰਦੀ ਹੈ, ਪਰ ਮੈਂ ਆਪਣੀ ਚੁੰਝ ਇਸ ਨੂੰ ਦਰਦ ਪਹੁੰਚਾਉਣ ਦੇ ਲਈ ਨਹੀਂ ਮਾਰਦਾ। ਇਸ ਕਰਕੇ ਇਸ ਕਰਕੇ ਇੱਕ ਦਿਨ ਇਸ ਦੀ ਵੀ ਸਮਝ ਠੀਕ ਹੋ ਜਾਵੇਗੀ ਤੇ ਆਪਣੇ ਪਿਛਲੇ ਜਨਮ ਦੇ ਕਰਮਾਂ ਕਰਕੇ ਮੈਂ ਇਸ ਨੂੰ ਕੁਝ ਨਹੀਂ ਕਹਿੰਦਾ ਤੇ ਸਭ ਸਹਿਣ ਕਰ ਰਿਹਾ ਹਾਂ ਤੇ ਉਸ ਦਿਨ ਦੀ ਉਡੀਕ ਕਰ ਰਿਹਾ ਹਾਂ ਜਿਸ ਦਿਨ ਇਸ ਦਾ ਸੁਭਾਅ ਬਦਲ ਜਾਵੇਗਾ ਤੇ ਅਸੀਂ ਤੇ ਤੁਸੀਂ ਕਹੋ ਕਿ ਤੁਸੀਂ ਇੱਥੇ ਕਿਸ ਕੰਮ ਲਈ ਆਏ ਹੋ। ਤਾਂ ਬਾਹਮਣ ਨੇ ਆਪਣਾ ਹਾਲ ਦੱਸ ਦਿੱਤਾ ਤੇ ਪੁੱਛਿਆ ਕਿ ਰਾਜੇ ਨੇ ਮੈਨੂੰ ਬਿਨਾਂ ਕਿਸੇ ਅਪਰਾਧ ਦੇ ਮੇਰਾ ਹੱਥ ਕਿਉਂ ਕਟਵਾਇਆ ਹੈ? ਤਾਂ ਜੋਤਿਸ਼ ਨੇ ਕਿਹਾ, ਰਾਜੇ ਨੇ ਤੁਹਾਡੇ ਹੱਥ ਨੂੰ ਕਟਾਇਆ ਹੈ, ਤੁਹਾਡੇ ਕਰਮਾਂ ਨੇ ਹੀ ਤੁਹਾਡਾ ਹੱਥ ਕਟਾਇਆ ਹੈ। ਤਾਂ ਬਾਹਮਣ ਨੇ ਪੁੱਛਿਆ ਕਿ ਕਿਉਂ? ਤਾਂ ਜੋਤਿਸ਼ ਨੇ ਕਿਹਾ, ਪਿਛਲੇ ਜਨਮ ਵਿੱਚ ਤੁਸੀਂ ਇੱਕ ਸਾਧੂ ਸੀ ਤੇ ਰਾਜੇ ਦੀ ਪਤਨੀ ਇੱਕ ਬੱਕਰੀ ਸੀ ਤੇ ਰਾਜੇ ਦਾ ਪੁੱਤਰ ਇੱਕ ਕਸਾਈ ਸੀ। ਤੇ ਜਦੋਂ ਕਸਾਈ ਬੱਕਰੀ ਨੂੰ ਮਾਰਨ ਲੱਗ ਰਿਹਾ ਸੀ ਤਾਂ ਉਦੋਂ ਬੱਕਰੀ ਆਪਣੀ ਜਾਨ ਬਚਾ ਕੇ ਤੁਹਾਡੇ ਸਾਹਮਣੇ ਹੀ ਜੰਗਲ ਵਿੱਚ ਭੱਜ ਗਈ ਤੇ ਪਿੱਛੋਂ ਤੋਂ ਕਸਾਈ ਆ ਗਿਆ। ਉਸਨੇ ਤੁਹਾਡੇ ਤੋਂ ਪੁੱਛਿਆ ਕਿ ਕੋਈ ਬੱਕਰੀ ਇੱਥੇ ਤਾਂ ਨਹੀਂ ਆਈ? ਤਾਂ ਤੁਸੀਂ ਬੱਕਰੀ ਦੇ ਬਾਰੇ ਦੱਸ ਦਿੱਤਾ ਤੇ ਉਸ ਤਰਫ ਇਸ਼ਾਰਾ ਕਰ ਦਿੱਤਾ, ਤਾਂ ਉਸ ਕਸਾਈ ਨੇ ਬੱਕਰੀ ਨੂੰ ਲੱਭ ਕੇ ਮਾਰ ਦਿੱਤਾ। ਹੁਣ ਤੁਹਾਡੇ ਪਿਛਲੇ ਕਰਮਾਂ ਦਾ ਫਲ ਹੀ ਤੁਹਾਨੂੰ ਮਿਲਿਆ ਹੈ ਤੇ ਤੁਹਾਡੇ ਕਰਮ ਨੂੰ ਭੋਗਣ ਲਈ ਕਸਾਈ ਨੂੰ ਰਾਜੇ ਦੇ ਪੁੱਤਰ ਦੇ ਰੂਪ ਵਿੱਚ ਜਨਮ ਦਿੱਤਾ ਸੀ ਤੇ ਬੱਕਰੀ ਨੂੰ ਰਾਜ ਕੰਨਿਆ ਦਾ ਜਨਮ ਮਿਲ ਗਿਆ। ਪਿਛਲੇ ਜਨਮ ਦਾ ਹਿਸਾਬ ਕਿਤਾਬ ਪੂਰਾ ਕਰਨ ਦੇ ਲਈ ਉਹਨਾਂ ਦੇ ਕਰਮਾਂ ਨੇ ਉਹਨਾਂ ਨੂੰ ਇੱਕ ਰਾਤ ਦੇ ਲਈ ਇਕੱਠਾ ਕੀਤਾ ਤੇ ਰਾਜ ਕੰਨਿਆ ਦੇ ਦੇ ਹੱਥਾਂ ਦੁਆਰਾ ਰਾਜੇ ਦੇ ਪੁੱਤਰ ਦੀ ਗਰਦਨ ਕੱਟ ਗਈ ਕਿ ਪਿਛਲੇ ਜਨਮ ਵਿੱਚ ਤੁਸੀਂ ਆਪਣਾ ਹੱਥ ਉਠਾ ਕੇ ਇਸ਼ਾਰਾ ਕੀਤਾ ਸੀ, ਇਸ ਕਰਕੇ ਕਸਾਈ ਨੇ ਬੱਕਰੀ ਨੂੰ ਮਾਰ ਦਿੱਤਾ ਸੀ। ਇਸ ਕਰਕੇ ਹੀ ਇਸ ਜਨਮ ਵਿੱਚ ਰਾਜ ਕੰਨਿਆ ਨੇ ਦੇ ਪੁੱਤਰ ਦੇ ਮਰ ਜਾਣ ਵਿੱਚ ਤੇਰਾ ਨਾਮ ਦੱਸ ਦਿੱਤਾ ਤੇ ਤੇਰਾ ਹੱਥ ਕਟਵਾ ਦਿੱਤਾ। ਹਾਂ, ਇਹ ਕਹਾਣੀ ਸੁਣ ਕੇ ਉਹ ਸਤਸੰਗੀ ਪਰਿਵਾਰ ਸਭ ਕੁਝ ਸਾਫ਼-ਸਾਫ਼ ਸਮਝ ਗਿਆ ਤੇ ਉਸਨੇ ਆਪਣੇ ਸਤਿਗੁਰੂ ਦਾ ਸ਼ੁਕਰਾਨਾ ਕੀਤਾ। ਸੰਗਤ ਜੀ, ਆਪਣੇ ਕਰਮਾਂ ਦੇ ਹਿਸਾਬ ਕਿਤਾਬ ਤੋਂ ਕੋਈ ਨਹੀਂ ਬਚ ਸਕਦਾ। ਜੇਕਰ ਅਸੀਂ ਕਿਸੇ ਨੂੰ ਥੱਪੜ ਵੀ ਮਾਰਾਂਗੇ ਤਾਂ ਉਸ ਦਾ ਵੀ ਹਿਸਾਬ ਪਰਮਾਤਮਾ ਦੀ ਅਦਾਲਤ ਵਿੱਚ ਦੇਣਾ ਹੁੰਦਾ ਹੈ। ਤੇ ਲੋਕ ਇੱਥੇ ਕਤਲ ਕਰਕੇ ਸੋਚਦੇ ਹਨ ਕਿ ਕਿਸੇ ਨੇ ਨਹੀਂ ਦੇਖਿਆ, ਪਰ ਉਹ ਪਰਮਾਤਮਾ ਸਭ ਕੁਝ ਦੇਖ ਰਿਹਾ ਹੈ। ਰਾਧਾ ਸੁਆਮੀ।